ਪਹਿਲੇ ਦਿਨ ਫੁੱਲ ਆਏ, ਤੋੜ ਕੇ ਮੱਥਾ ਟੇਕਿਆ। ਉਸ ਤੋਂ ਬਾਅਦ ਥੋੜ੍ਹੇ ਜਿਹੇ ਮੈਂ ਇੱਕ ਅੱਧੇ ਦੁਕਾਨਦਾਰ ਕੋਲ ਗਿਆ ਸੰਗਦਾ ਸੰਗਦਾ।
ਅੱਛਾ, ਸੰਗਦਾ ਸੰਗਦਾ, ਲੈ।
ਜਿਵੇਂ ਹੁਣ ਖੰਨੇ ਦੁਕਾਨਦਾਰ ਨੇ, ਗੋਬਿੰਦਗੜ੍ਹ ਨੇ, ਪਹਿਲੇ ਕੋਲ ਗਿਆ, ਮੈਂ ਕਿਹਾ ਯਾਰ ਫੁੱਲ ਵਿਕ ਜਾਣਗੇ? ਕਹਿੰਦਾ ਲਿਆਓ ਜਿੰਨੇ ਮਰਜ਼ੀ। ਮੈਂ ਉਹਨੂੰ ਪਹਿਲੇ ਦਿਨ ਇੱਕ ਟੋਕਰੀ ਜਿੰਨੀ ਕੁ ਹੋਈ ਸੀ, ਮੈਂ ਲੈ ਕੇ ਗਿਆ। ਮਤਲਬ ਜਿਵੇਂ ਕਹ ਲਓ ਜਿਹੜੀ ਚੀਜ਼ ਦਾ ਆਪਣਾ ਹੁੰਦਾ ਨਹੀਂ, ਰਸਤਾ ਨਹੀਂ ਹੁੰਦਾ।
ਰਸਤਾ ਨਹੀਂ ਹੁੰਦਾ।
ਸੰਗ ਲੱਗੇ ਵੀ ਇਹ ਕੀ ਕਰ ਰਹੇ ਆ।
ਕੀ ਕਰਦੇ, ਹਾਂ।
ਚਲੋ ਮੈਂ ਲੈ ਗਿਆ, ਬੜੀ ਖੁਸ਼ੀ ਉਹਨੇ ਵੀ ਪਹਿਲੇ ਦਿਨ ਬਹੁਤ ਵਧੀਆ ਤਰੀਕੇ ਨਾਲ ਕਹਿੰਦਾ ਲਿਆਓ। ਇਹੋ ਜਿਹਾ ਸ਼ੁਰੂ ਹੋਇਆ ਖੰਨਾ, ਗੋਬਿੰਦਗੜ੍ਹ, ਫਿਰ ਮੈਨੂੰ ਮਨ ਖੁੱਲ੍ਹ ਗਿਆ, ਮੈਂ ਹਰੇਕ ਜਿੱਥੇ ਵੀ ਦੇਖਣਾ ਫੁੱਲਾਂ ਵਾਲਾ ਉੱਥੇ ਹੀ ਖੜ੍ਹ ਜਾਣਾ, ਬਾਈ ਫੁੱਲ ਮੇਰੇ ਕੋਲ ਹੈਗੇ ਨੇ, ਬਾਈ ਹੈਗੇ ਨੇ। ਪਹਿਲੇ ਸਾਲ ਹੀ ਅੱਧੇ ਏਕੜ ਚੋਂ ਮੈਨੂੰ ਬਹੁਤ ਜ਼ਿਆਦਾ ਮਾਰਜਨ ਮਿਲਿਆ।
ਬਹੁਤ ਜ਼ਿਆਦਾ ਮਾਰਜਨ ਮਿਲਿਆ।
ਮੈਂ ਕਹਿੰਦਾ ਵੀ ਮੈਂ ਸੋਚਿਆ ਵੀ ਇੰਨਾ ਮਾਰਜਨ।
ਬਾਈ, ਕੀ ਉਹਨਾਂ ਨੇ ਰੇਟ ਪੁੱਛਿਆ ਹੋਊਗਾ? ਤੁਸੀਂ ਤਾਂ ਵੈਸੇ ਹੀ ਟੋਕਰੀ ਲੈ ਕੇ ਚਲੇ ਗਏ। ਉਹਨੇ ਕਿਹਾ ਹੋਊਗਾ, ਯਾਰ, ਆਹ ਇੱਕ ਟੋਕਰੀ ਦਾ ਰੇਟ ਦੱਸ ਦੇ ਫਿਰ, ਹੈ।
ਹਾਂ, ਮੈਂ ਕਿਹਾ ਕੀ, ਮੈਂ ਉਹਨਾਂ ਤੋਂ ਹੀ ਪੁੱਛਿਆ ਮੈਂ ਕੀ ਰੇਟ ਆ, ਜੋ ਉਹਨਾਂ ਨੇ ਕਿਹਾ 30, 40, 50, ਮੇਰੇ ਹੁਣ ਯਾਦ ਨਹੀਂ ਕੀ ਰੇਟ ਸੀ ਉਸ ਟਾਈਮ। ਕਹਿੰਦੇ ਉਹ ਦੇ ਦੇ, ਮੈਂ ਆਪਦੇ ਲੈ ਆਇਆ। ਮੈਂ ਕਿਹਾ ਚਲੋ ਸ਼ੁਕਰ ਆ, ਵਧੀਆ। ਫਿਰ ਹੌਲੀ ਹੌਲੀ 10 ਕਿਲੋ, 20 ਕਿਲੋ।